ਕਨੈਕਸ਼ਨ ਚਾਹੁੰਦੇ ਹੋ, ਫਿਰ ਤੱਕੜੀ ਤੋਂ ਬਗੈਰ ਤੁਹਾਡੇ ਕੋਲ ਕੋਈ ਚਾਰਾ ਨਹੀਂ, ਕਿਸੇ ਨੇ ਹੋਰ ਨੇ ਨਹੀਂ ਦੇਣੇ। ਤੇ ਮੈਂ ਤੁਹਾਨੂੰ ਇੰਨਾ ਦੱਸਦਾ, ਨਹੀਂ, ਮੈਂ ਤਾਂ ਇੰਨਾ ਦੱਸਦਾ, ਜਿਸ ਦਿਨ ਸਰਕਾਰ ਤੁਸੀਂ ਅਕਾਲੀ ਦਲ ਦੀ ਬਣਾਤੀ, ਇਹ ਪਹਿਲੇ ਹਫ਼ਤੇ ਸਾਰਿਆਂ ਨੂੰ ਘੁੱਗੀ ਮਾਰ ਕੇ ਚੱਕੋ,ਟਿਊਬਵੈੱਲ ਕਨੈਕਸ਼ਨ।
ਚੱਲ ਕੋਈ ਨਹੀਂ। ਨਹੀਂ, ਠੀਕ ਹੈ, ਠੀਕ ਹੈ।
ਵਧੀਆ ਵਧੀਆ, ਜਥੇਦਾਰ ਜੀ ਬੈਠੋ।
ਉਹ ਕੋਈ
ਓ ਗੁਰੂ।
ਉਹ ਬੈਠੋ ਸਰਪੰਚ ਸਾਹਿਬ, ਬੈਠੋ।
ਸਰਪੰਚ ਸਾਹਿਬ ਆ ਜਾਓ।
ਬੈਠੋ।
ਜਿਹੜੀ ਮੈਂ ਕਹਿਣ ਵਾਲਾ ਹੈ, ਬੀਬੀ ਜੀ ਦੇਖੋ, ਆਟਾ ਦਾਲ ਬਾਦਲ ਸਾਹਿਬ ਦੀ ਸਰਕਾਰ ਚ ਆਉਂਦਾ ਸੀ ਕਿ ਨਹੀਂ? ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਬਿਜਲੀ ਦੇ 200 ਯੂਨਿਟ ਬਿਜਲੀ ਦੇ ਮਾਫ ਸੀ। ਅਸੀਂ 200 ਯੂਨਿਟ ਛੱਡੋ, ਤੁਹਾਡੇ ਤਾਂ ਸਾਰੇ ਮਾਫ ਸੀ। ਤੁਸੀਂ ਦੱਸੋ, ਮਾਫ ਸੀ ਕਿ ਨਹੀਂ? ਸਾਰੇ ਕੁੰਡੀਆਂ ਲਾਉਂਦੇ ਸੀ ਕਿ ਨਹੀਂ? ਹੈਂ? ਲਾਈ ਜਾਂਦੇ ਸੀ, ਕੋਈ ਫਿਕਰ ਸੀ? ਤੁਹਾਨੂੰ ਪਤਾ ਸੀ ਕਿ ਬਾਪੂ ਬਾਦਲ ਦਾ ਰਾਜ ਹੈ, ਕੋਈ ਬਿਜਲੀ ਵਾਲਾ ਨਹੀਂ ਆਊਗਾ ਘਰੇ। ਸੀਗਾ ਕਿ ਨਹੀਂ? ਕੋਈ ਟੈਨਸ਼ਨ ਨਹੀਂ ਸੀ। ਜਿਹੜਾ ਜੀ ਕਰਦਾ ਸੀ ਮੋਘਾ ਵੱਡਾ ਕਰ ਦਿੰਦਾ ਸੀ, ਕੋਈ ਕੁੱਟ ਦਿੰਦਾ ਸੀ ਕਿ ਤੁਹਾਨੂੰ ਪਾਣੀ ਇੱਧਰ 24 ਘੰਟੇ ਆਉਂਦਾ ਸੀ, ਪਤਾ ਸੀ ਆ ਬਾਪੂ ਬਾਦਲ ਦਾ ਇਲਾਕਾ ਹੈ, ਕੋਈ ਪੁਲਿਸ ਵਾਲਾ ਪੰਗਾ ਨਹੀਂ ਲੈਂਦਾ ਸੀ ਤੁਹਾਡੇ। ਤੇ ਮੈਂ ਤੁਹਾਨੂੰ ਸਹੀ ਦੱਸਦਾ, ਹੁਣ ਦੇਖੋ ਸਾਰਾ ਕੰਮ ਹੀ ਢਾਂਚਾ ਖਤਮ, ਸਾਰੀ ਗੱਡੀ ਬੜੀ ਸਪੀਡ ਨਾਲ ਚੱਲ ਰਹੀ ਸੀ, ਬ੍ਰੇਕਾਂ ਆਪ ਹੀ ਲਾਤੀਆਂ। ਆ 10 ਸਾਲ ਖਰਾਬ ਕਰਤੇ। ਦੇਖੋ ਕਿਵੇਂ ਸੜਕਾਂ ਬਣ ਰਹੀਆਂ ਸੀ, ਕਿਵੇਂ ਏਅਰਪੋਰਟ ਬਣ ਗਏ। ਨਾਲੇ ਦਿਹਾਤੀ ਵਾਲੋ, ਆ ਤੁਹਾਡੇ ਨਾਲ ਏਮਜ਼ ਬਣਾਇਆ, ਇਹ ਤੋਂ ਵੱਧ ਕੀ ਹੋ ਸਕਦਾ ਹੈ ਬੀਬਾ ਬਾਦਲ ਨੇ?
ਬੋਲੇ ਸੋ ਨਿਹਾਲ।
ਪਹਿਲੇ ਕੋਈ ਬਿਮਾਰ ਹੁੰਦਾ, ਡੀਐਮਸੀ ਭੱਜਦੇ, ਪੀਜੀਆਈ ਭੱਜਦੇ, ਹੁਣ ਪੀਜੀਆਈ ਏਮਜ਼ ਭੱਜਦੇ ਐ। ਆ ਯੂਨੀਵਰਸਿਟੀਆਂ ਦੇਖੋ, ਤੁਹਾਡੇ ਕਾਲਜ ਦੇਖੋ, ਹਸਪਤਾਲ ਦੇਖੋ, ਕੋਈ ਚੀਜ਼ ਛੱਡੀ ਹੈ? ਹਲੇ ਤਾਂ ਮੈਂ ਤੁਹਾਨੂੰ ਸਹੀ ਦੱਸਾਂ, ਜੇ ਤੁਹਾਨੂੰ ਆਹ 10 ਸਾਲ ਹੋਰ ਦੇ ਦਿੰਦੇ ਨਾ, ਤੁਸੀਂ ਪਛਾਣ ਨਹੀਂ ਸਕਣਾ ਸੀ ਆਪਣਾ ਇਲਾਕਾ ਕਿਵੇਂ ਨੇ। ਸਾਨੂੰ ਕੰਮ ਕਰਨਾ ਆਉਂਦਾ ਹੈ, ਤਜਰਬਾ ਹੈ, ਦਿਲੋਂ ਲਗਾਅ ਹੈ। ਅੱਜ ਭਗਵੰਤ ਮਾਨ ਹੈ, ਆ ਕਹਿੰਦਾ ਕੀ ਹੁੰਦਾ ਸੀ, ਮੇਰਾ ਹਰਾ ਪੈਨ ਹੈ, ਆਊਂਗਾ, ਦਸਤਖਤ ਕਰਕੇ ਹਨੇਰੀ ਲਿਆ ਦੂੰਗਾ। ਨਾ ਉਹ ਆਇਆ, ਨਾ ਹਰਾ ਪੈਨ ਆਇਆ। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਯਾਰ, ਕੱਲਾ ਕੰਧਾਂ ਤੇ ਲਿਖਤਾ ਉਹਨਾਂ ਨੇ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਤੁਸੀਂ ਦੇਖਿਆ ਨਹੀਂ ਕਿ ਇਹ ਵੋਟ ਕਿਹਨੂੰ ਪਾ ਰਹੇ ਆ। ਪੰਜਾਬ ਚਲੇ ਜਾਣਾ ਕਿਸੇ ਹਲਕੇ 'ਚ, ਤੁਹਾਡਾ ਐਮਐਲਏ ਕੌਣ ਹੈ? ਕਹਿੰਦੇ ਝਾੜੂ ਵਾਲਾ ਹੈ। ਉਹਦਾ ਨਾਂ ਕੀ ਹੈ? ਪਤਾ ਨਹੀਂ, ਨਾਂ ਪਤਾ ਨਹੀਂ। ਮੇਰੇ ਕੋਲੇ ਪਿੱਛੇ ਜੇ ਇੱਕ ਬੰਦਾ ਝਾੜੂ ਤੋਂ ਆਪਣੀ ਪਾਰਟੀ ਸ਼ਾਮਲ ਹੋ ਗਿਆ। ਮੈਂ ਸਰੋਪਾ ਪਾਇਆ ਤੇ ਮੇਰੇ ਨਾਲ ਬਹਿ ਗਿਆ। ਮੈਂ ਕਿਹਾ, ਝਾੜੂ ਛੱਡਿਆ ਕਿਉਂ? ਉਹ ਕਹਿੰਦਾ ਜੀ, ਮੈਂ ਕੰਮ ਕਰਾਉਣ ਗਿਆ ਆਪਣੇ ਐਮਐਲਏ ਕੋਲੇ, 2 ਘੰਟੇ ਬਾਹਰ ਬਿਠਾਈ ਰੱਖਿਆ, ਫਿਰ ਮੈਨੂੰ ਬੁਲਾਇਆ, ਕਹਿੰਦਾ ਕੀ ਕੰਮ ਹੈ? ਉਹ ਮੈਂ ਉਹਨੂੰ ਕੰਮ ਦੱਸਿਆ, ਕਹਿੰਦਾ ਮੇਰੇ ਕੋਲੇ ਅੱਜ ਟਾਈਮ ਹੈ ਨਹੀਂ। ਉਹ ਕਹਿੰਦਾ ਜੀ, ਜਦੋਂ ਵੋਟਾਂ ਸੀ ਉਦੋਂ ਦਾ ਟਾਈਮ ਸੀ। ਤੇ ਐਮਐਲਏ ਨੇ ਦੱਸਿਆ ਕੀ ਕਿਹਾ? ਤੁਸੀਂ ਕਿਹੜਾ ਮੈਨੂੰ ਵੋਟਾਂ ਪਾਈਆਂ, ਤੁਸੀਂ ਤਾਂ ਝਾੜੂ ਨੂੰ ਪਾਈਆਂ। ਤੁਸੀਂ ਕਿਹੜਾ ਬੰਦਾ ਦੇਖਿਆ ਕਿਹਨੂੰ ਵੋਟਾਂ ਪਾਈਆਂ, ਤੁਸੀਂ ਝਾੜੂ ਨੂੰ ਪਾਈਆਂ। ਕਹਿੰਦਾ ਮੈਂ ਦਰਵਾਜ਼ੇ 'ਚੋਂ ਝਾੜੂ ਰੱਖਿਆ, ਜਿਹਨੂੰ ਕੰਮ ਕਰਾਉਣਾ ਜਾ ਕੇ ਪੁੱਛ ਲਓ ਝਾੜੂ ਨੂੰ। ਆਹ ਤਾਂ ਹਾਲਾਤ ਹੈ, ਝਾੜੂ ਨੂੰ ਪਾਈਆਂ। ਬੀਬੀ ਜੀ, ਘਰੇ ਕੋਈ ਝਾੜੂ ਹੈਗਾ ਤੁਹਾਡੇ ਕੋਲੇ? ਅੱਗ ਲਾ ਦਿਓ, ਸਹੀ ਮਾਇਨੇ ਦੇ ਅੱਗ ਲਾ ਦਿਓ, ਤੀਲਾ ਤੀਲਾ ਕਰ ਦਿਓ। ਹੁਣ ਪੋਚੇ ਲਾਇਆ ਕਰਾਂਗੇ, ਝਾੜੂ ਨਹੀਂ ਫੇਰਨਾ ਆਪਾਂ। ਤੁਹਾਨੂੰ 1000 ਰੁਪਇਆ ਆ ਗਿਆ? ਨਹੀਂ ਆ ਗਿਆ ਹੋਣਾ। ਨਹੀਂ ਭੇਜਿਆ ਸਰਕਾਰ ਨੇ? ਨਹੀਂ, ਅਮਿਤ ਰਤਨ ਦੇ ਘਰੇ ਪਿਆ ਪੈਸੇ ਸਾਰਿਆਂ ਦੇ, ਜਾ ਕੇ ਲਿਆਓ ਉਹਦੇ ਤੋਂ। ਦੇਖੋ, ਅਕਾਲੀ ਦਲ ਸੱਚੀ ਪਾਰਟੀ ਹੈ। ਅਸੀਂ ਨਾ ਝੂਠ ਬੋਲੀਏ, ਨਾ ਲਾਰੇ ਲਾਈਏ। ਬਾਦਲ, ਵੱਡੇ ਬਾਦਲ ਸਾਹਿਬ ਮੈਨੂੰ ਗੱਲ ਸੁਣਾਈ ਜਦੋਂ ਮੈਂ ਸਿਆਸਤ ਚ ਆਈ, ਕਹਿੰਦਾ ਸੁਖਬੀਰ, ਜ਼ਿੰਦਗੀ 'ਚ ਕਾਮਯਾਬੀ ਤਾਂ ਰਹੂਗਾ ਜੇ ਤੂੰ ਕਿਤੇ ਝੂਠ ਨਾ ਬੋਲੇ। ਬਾਪੂ ਬਾਦਲ ਨੇ ਕਿਤੇ ਝੂਠ ਨਹੀਂ ਬੋਲਿਆ, ਨਾ ਲਾਰੇ ਲਾਏ, ਜੋ ਵਾਅਦਾ ਕਰਦੇ ਸੀ ਕਰਦੇ ਸੀ। ਤਾਈਓ ਪੰਜ ਵਾਰ ਮੁੱਖ ਮੰਤਰੀ ਬਣਿਆ। ਐ ਕੋਈ ਸਰਪੰਚ ਨਹੀਂ ਬਣਦਾ ਪੰਜ ਵਾਰ। ਤੁਹਾਡੇ ਵਿੱਚ ਰਹਿਣ ਵਾਲੇ ਹੈ, ਤੁਹਾਡੀ ਲੜਾਈ ਲੜਨ ਵਾਲੇ ਹੈ। ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਆ ਤੁਹਾਡੀ ਪਾਰਟੀ ਹੈ, ਤੁਹਾਡੇ ਪਿੰਡਾਂ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਗਰੀਬ ਦੀ ਆਵਾਜ਼ ਹੈ, ਕਿਸਾਨ ਦੀ ਆਵਾਜ਼ ਹੈ, ਜੇਲ੍ਹਾਂ 'ਚ ਜਾ ਕੇ ਲੜਾਈ ਲੜਨ ਵਾਲੀ ਪਾਰਟੀ ਹੈ। ਦੱਸੋ ਕਿਹੜਾ ਕਾਂਗਰਸੀ 5 ਮਿੰਟ ਧੁੱਪੇ ਹੀ ਬਹਿ ਸਕਦਾ ਹੈ? ਆ ਝਾੜੂ ਵਾਲੇ ਤਾਂ ਨੇੜੇ ਤੇੜੇ ਨਹੀਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ, ਪੰਜਾਬ ਨੂੰ ਬਚਾ ਲਈਏ। ਐਤਕੀਂ ਇਕੱਲੇ ਲੜ ਰਹੇ ਹਾਂ, ਤੁਹਾਡੇ ਆਸ਼ੀਰਵਾਦ ਨਾਲ ਲੜ ਰਹੇ ਹਾਂ।
ਦੂਜੇ ਪਾਸੇ, ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਉਹ ਦਿੱਲੀ ਵਾਲੀਆਂ ਪਾਰਟੀਆਂ। ਉਹ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਆਪਣਾ ਕੀਤਾ ਹੈ। ਆ ਕਾਂਗਰਸ ਪਾਰਟੀ ਨੇ ਨਾ 1 ਜੂਨ ਯਾਦ ਰੱਖਿਓ, 40 ਸਾਲ ਪਹਿਲੇ 1 ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਸ਼ੁਰੂ ਕੀਤਾ ਸੀ। ਅੱਜ ਉਹੀ ਦਿਨ ਫਿਰ ਤੋਂ ਆ ਗਿਆ 40 ਸਾਲ ਬਾਅਦ, 1 ਜੂਨ ਜਦੋਂ ਵੋਟਾਂ ਪਾਉਣੀਆਂ। ਜਿਹੜਾ ਸਿੱਖ ਹੁਣ ਵੀ ਵੋਟ ਪਾਊਗਾ ਕਾਂਗਰਸ ਨੂੰ, ਸਹੀ ਮਾਇਨੇ ਤੇ ਉਹ ਸਿੱਖ ਨਹੀਂ ਹੈ।
ਸਰ, ਇਸ ਪਿੰਡ ਦੇ 17 ਬੰਦੇ ਭਰਤੀ ਕੀਤੇ ਸੀ ਆਪਾਂ ਪੁਲਿਸ।
ਦੂਜੀ ਗੱਲ ਮੈਂ ਦੱਸਣਾ ਚਾਹਣਾ, ਆ ਜਿਹੜੀ ਝਾੜੂ ਵਾਲੀ ਪਾਰਟੀ ਹੈ, ਦੇਖੋ ਕੇਜਰੀਵਾਲ ਤਾਂ ਰਲ ਗਿਆ ਕਾਂਗਰਸ ਨਾਲ, ਭਗਵੰਤ ਮਾਨ ਰਲ ਗਿਆ ਕਿ ਦਿੱਲੀ ਵਾਲੇ ਸ਼ਰਾਬ ਘੁਟਾਲੇ ਤੋਂ ਵੱਡਾ ਘੁਟਾਲਾ ਹਮੇਸ਼ਾ ਇਹਨੇ ਕੀਤਾ ਭਗਵੰਤ ਮਾਨ ਨੇ। ਦਿਖਾ ਦੇ, ਤੂੰ ਵੀ ਤਿਆਰ ਹੋ ਜਾ। ਉਹ ਕਹਿੰਦਾ ਜੀ ਮੈਨੂੰ ਤਾਂ ਜੋ ਕਹੋਗੇ ਮੈਂ ਕਰੂੰਗਾ। ਹੁਣ ਤੁਸੀਂ ਦੇਖੋ, ਕਿਸਾਨਾਂ ਨਾਲ ਬਾਰਡਰ ਤੇ ਟੱਪਣ ਨਹੀਂ ਦਿੱਤਾ, ਸੀਲ ਕਰਤਾ ਸੀ। ਪੰਜਾਬ ਦੇ ਵਿੱਚ ਉਹਨਾਂ ਹਰਿਆਣਾ ਨੇ ਪੰਜਾਬ ਦੇ ਵਿੱਚ ਬੈਰੀਕੇਡ ਲਾਏ, ਪੰਜਾਬ ਦੇ ਵਿੱਚ ਗੋਲੀਆਂ ਚਲਾਈਆਂ, ਬੰਬ ਸਿੱਟੇ, ਆਪਣੇ ਕਿਸਾਨ ਵੀਰ ਕੁੱਟੇ। ਪੰਜਾਬ ਪੁਲਿਸ ਚੁੱਪ ਕਰਕੇ, ਕਿਉਂਕਿ ਭਗਵੰਤ ਮਾਨ ਨੇ ਕਿਹਾ ਜੀ ਕੁਝ ਨਹੀਂ ਕਰਨਾ। ਜੇ ਅਕਾਲੀ ਸਰਕਾਰ ਹੁੰਦੀ, ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਪੰਜਾਬ ਤੁਹਾਡੇ ਤਰਫ ਕੋਈ ਅੱਖ ਵੀ ਚੱਕ ਜੇ। ਆਹ ਫਰਕ ਹੈ। ਤੋ ਇਸ ਕਰਕੇ ਬੇਨਤੀ ਕਰਦਾ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਹੈ, ਤੁਸੀਂ ਵੀ ਕਰਦੇ ਹੋ, ਤੁਸੀਂ ਵੋਟਾਂ ਨਾਲ ਕਰਦੇ ਹੋ। ਆ ਦਿੱਲੀ ਵਾਲੀ ਵੋਟ ਪਾਰਟੀਆਂ ਨੂੰ ਇੱਕ ਨਾ ਵੋਟ ਪਾਓ। ਆ ਸਾਰੇ ਆਉਣਗੇ, ਇਹਨਾਂ ਬੂਥ ਨਾ ਲੱਗਣ ਦਿਓ। ਇੱਕ ਵੋਟ ਨਾਲ ਸਾਰੀ ਵੋਟਾਂ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਨੂੰ। ਜੇ ਮੈਂ ਤੁਹਾਨੂੰ ਸਹੀ ਦੱਸਦਾ, ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ, ਅਕਾਲੀ ਦਲ ਤਕੜਾ, ਖਾਲਸਾ ਪੰਥ ਤਕੜਾ, ਅਕਾਲੀ ਦਲ ਤਕੜਾ ਤੇ ਕਿਸਾਨ ਤੇ ਗਰੀਬ ਨੂੰ ਕੋਈ ਮੁਸ਼ਕਲ ਨਹੀਂ ਆਊਗੀ। ਜਿੰਨੀ ਦੇਰ ਰੱਖੋਗੇ ਰਾਜ ਅਕਾਲੀ ਦਲ ਦਾ, ਓਨੇ ਸਾਲ ਹੀ ਤਰੱਕੀ ਰਹੂਗੀ। ਤੁਸੀਂ ਆਪਣੇ ਦਿਓਣ ਪਿੰਡ ਤੋਂ ਪੰਜਾਬ 'ਚ ਕਿਤੇ ਚਲੇ ਜਾਓ, ਜੋ ਕੁਝ ਦੇਖੋਗੇ ਬਣਿਆ, ਉਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਦੌਰਾਨ ਹੀ ਬਣਿਆ ਹੋਣਾ ਹੈ। ਹੋਰ ਕਿਸੇ ਸਰਕਾਰ ਨੇ ਡੱਕਾ ਨਹੀਂ ਤੋੜਿਆ। ਇਸ ਕਰਕੇ ਬੀਬੀ ਹਰਸਿਮਰਤ ਕੌਰ ਬਾਦਲ ਐਮਪੀ ਤੁਹਾਡੇ ਬੜੀ ਸੇਵਾ ਕੀਤੀ ਹੈ ਸਰਕਾਰ।